ਐਸਜੀਪੀਸੀ ਨੂੰ ਉਹਨਾਂ ਦੀ ਮੇਲ ਦੇ ਉੱਤੇ ਥ੍ਰੈਟ ਆਈਆਂ ਸੀ। ਅਸੀਂ ਕੇਸ ਫਸਟ ਡੇ ਰਜਿਸਟਰ ਕਰ ਲਿਆ ਸੀਗਾ। ਸਬਸੀਕੁਐਂਟ ਮੇਲਸ ਵੀ ਆਈਆਂ, ਉਹਦੇ ਤੇ ਅਸੀਂ ਅਲੱਗ ਕੇਸ ਵੀ ਰਜਿਸਟਰ ਕਰ ਰਹੇ ਹਾਂ। ਉਹਦੇ ਤੇ ਇਨਵੈਸਟੀਗੇਸ਼ਨ ਕਾਫੀ ਅਸੀਂ ਉਹਦੇ 'ਚ ਪ੍ਰੋਗਰੈਸ ਕਰ ਲਈ ਹੋਈ ਹੈ। ਸਾਰੀ ਗੱਲ ਤਾਂ ਮੈਂ ਨਹੀਂ ਸ਼ੇਅਰ ਕਰ ਸਕਦਾ, ਪਰ ਉਹਦੇ 'ਚ ਡੈਫੀਨੇਟਲੀ ਜਿਹੜੇ ਯੂਐਸ ਬੇਸਡ ਕੰਪਨੀਜ਼ ਦੇ ਪਲੇਟਫਾਰਮ ਨੇ, ਉਹ 'ਚ ਮੇਨ ਕੰਪਨੀ ਜਿਹੜੀ ਮਾਈਕਰੋਸਾਫਟ ਹੈ, ਉਹਨਾਂ ਨੇ ਅੱਗੇ ਸਾਨੂੰ ਰਿਪਲਾਈ ਦੱਸਿਆ। ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਕਿ ਕੋਈ ਸਬਸਿਡਰੀ ਕੰਪਨੀ ਦੀ ਮੇਲ ਯੂਜ਼ ਹੋਈ ਹੈ। ਉਹਦੇ ਸਾਰੀ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਜਾਰੀ ਹੈ ਔਰ ਐਸਜੀਪੀਸੀ ਅਥਾਰਟੀਜ਼ ਨਾਲ ਅਸੀਂ ਲਗਾਤਾਰ ਰਾਬਤੇ 'ਚ ਹਾਂ ਔਰ ਇਕੱਠੇ ਹੋ ਕੇ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰਾ ਓਵਰਆਲ ਸਿਕਿਉਰਿਟੀ ਜਿਹੜੀ ਰਿਵਿਊ ਵੀ ਕੀਤੀ ਗਈ ਹੈ ਔਰ ਇਨ ਪਲੇਸ ਵੀ ਹੈਗੀ ਹੈ। ਐਂਟੀ ਸਾਬੋਟਾਜ ਇਸ ਏਰੀਏ ਦੀ ਚੱਲ ਰਹੀ ਹੈ ਤੇ ਸਾਡੀ ਟੀਮ ਜਿਹੜੀ ਪੰਜਾਬ ਪੁਲਿਸ ਦੀ ਹੈ ਬੰਬ ਡਿਸਪੋਜ਼ਲ ਦੀ, ਉਹ ਵੀ ਪਹੁੰਚ ਚੁੱਕੀ ਹੈ ਜਲੰਧਰ ਤੋਂ। ਉਸ ਤੋਂ ਪਹਿਲਾਂ ਅਸੀਂ, ਕਿਉਂਕਿ ਸਾਨੂੰ ਲੱਗਿਆ ਕਿ ਕੋਈ ਆਪਾਂ ਚਾਂਸ ਨਾ ਲਈਏ, ਮੈਂ ਤੇ ਡੀਸੀ ਅੰਮ੍ਰਿਤਸਰ ਨੇ ਬੀਐਸਐਫ ਅਥਾਰਟੀਜ਼ ਨੂੰ ਰਿਕੁਐਸਟ ਕਰਕੇ ਉਹਨਾਂ ਦੀ ਟੀਮ 2 ਘੰਟੇ ਵਾਸਤੇ ਅਸੀਂ ਪਹਿਲਾਂ ਮੰਗਵਾ ਲਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਬੇਸਿਕ ਡਿਪਲੋਇਮੈਂਟ ਹੈ ਉੱਥੇ, ਉਹ ਐਜ਼ it is continue ਕਰ ਰਹੇ ਆ। ਸਾਡੇ ਸੀਨੀਅਰ ਅਫਸਰ ਡੀਸੀਪੀ ਲੈਵਲ ਤੇ ਉਹਨੂੰ ਮੋਨੀਟਰ ਕਰ ਰਹੇ ਨੇ ਉੱਥੇ ਔਰ ਐਸਜੀਪੀਸੀ ਅਥਾਰਟੀਜ਼ ਵੀ ਸਾਰਾ ਬੜਾ ਸਹਿਯੋਗ ਨਾਲ ਕੰਮ ਕਰ ਰਹੇ ਆ। ਬਟ ਇਹਦੇ ਵਿੱਚ ਮੇਨ ਗੱਲ ਇੱਕ ਦੇਖਣ ਵਾਲੀ ਜਿਹੜੀ ਹੈ ਕਿ ਜਿਹੜਾ ਕੰਟੈਂਟ ਹੈ, ਉਹ ਜ਼ਿਆਦਾਤਰ ਤਾਮਿਲਨਾਡੂ ਸਟੇਟ ਨਾਲ ਰਿਲੇਟਡ ਹੈਗਾ ਔਰ ਲੱਗਦਾ ਕਿ ਕਿਸੇ ਮਿਸਚੀਵਸ ਬੰਦੇ ਨੇ ਇਹਨੂੰ ਇਸ ਤਰੀਕੇ ਨਾਲ ਜੋੜਿਆ ਸੋ that ਇਹ ਬਹੁਤ ਜ਼ਿਆਦਾ ਫੋਕਸ 'ਚ ਆ ਜਾਏ। ਬਟ ਅਸੀਂ ਉਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਹਾਂ। ਵੀ are not taking ਕਿ ਵੈਸੇ ਹੀ ਕਿਸੇ ਨੇ ਕਰਤੀ ਜਾਂ ਹੋਕਸ ਹੈ। ਔਰ ਤੁਹਾਨੂੰ ਪਤਾ ਕਿ ਪਿਛਲੇ ਟਾਈਮ 'ਚ ਵੱਖ-ਵੱਖ ਇੰਸਟੀਟਿਊਸ਼ਨਸ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਇਹੋ ਜਿਹੀਆਂ ਮੇਲਸ ਆਈਆਂ। ਅਸੀਂ ਤਾਮਿਲਨਾਡੂ ਦੇ ਵਿੱਚ ਵੀ ਕਾਊਂਟਰ ਪਾਰਟਸ ਨਾਲ, ਪੁਲਿਸ ਕਾਊਂਟਰ ਪਾਰਟਸ ਨਾਲ ਇਨ ਟੱਚ ਆ। ਉਹਨਾਂ ਨੇ ਵੀ ਇਸ ਗੱਲ ਨੂੰ ਪੁਸ਼ਟੀ ਕੀਤੀ ਹੈ ਕਿ ਡੈਫੀਨੇਟਲੀ ਇਹਦੇ 'ਚ ਵੀ ਕੁਛ ਨਾ ਕੁਛ, ਉਹਨਾਂ ਕੋਲ ਵੀ ਕਾਫੀ ਇਸ ਤਰੀਕੇ ਦੀਆਂ ਮੇਲਸ ਉੱਥੇ ਲੋਕਲ ਆ ਰਹੀਆਂ ਤੇ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਜਲਦੀ ਇਹਦੀ ਬ੍ਰੇਕ ਥਰੂ ਕਰ ਲਾਂਗੇ, ਐਟਲੀਸਟ ਆਇਡੈਂਟੀਫਾਈ ਹੋ ਜਾਏਗਾ ਕਿ ਸੈਂਡਰ ਕੌਣ ਹੈ।
ਤਾਮਿਲਨਾਡੂ ਤੋਂ ਫਾਰਵਰਡ ਕੀਤੀ ਗਈ ਮੇਲ?
ਨਹੀਂ ਭਾਈ ਸਾਹਿਬ, ਇਹ ਨਹੀਂ ਕਹਿ ਸਕਦੇ ਅਜੇ, ਪਰ ਜਿਹੜਾ ਕੰਟੈਂਟ ਹੈ ਉਹ ਟੋਟਲ ਤਾਮਿਲਨਾਡੂ ਬਾਰੇ ਹੀ ਗੱਲ ਕਰ ਰਿਹਾ, ਕਿਉਂਕਿ ਡੀਐਮਕੇ ਦੀ ਹੋਰ ਕਈ ਚੀਜ਼ਾਂ ਜੇ ਤੁਸੀਂ ਕੰਟੈਂਟ ਪੜ੍ਹੋਗੇ ਤਾਂ ਉਹਦੇ 'ਚ ਕਲੀਅਰ ਆ ਰਿਹਾ ਕਿ ਉਹ main focus subject matter is related to Tamil Nadu. ਦੋ ਲਾਈਨਾਂ ਐਸ ਗੋਲਡਨ ਟੈਂਪਲ ਬਾਰੇ ਲਿਖ ਕੇ ਗੱਲ ਕਰ ਦਿੰਦੇ ਆ ਤੇ ਬਾਕੀ ਸਾਰਾ ਚੀਜ਼ ਉਹ ਕਨਵੇ ਉੱਥੇ ਹੀ ਕਰ ਰਹੇ ਮੈਸੇਜ, ਜੋ ਵੀ ਸਾਡੇ ਨਾਲ ਆਹ ਹੋਇਆ, ਕੋਈ ਇਨਸੀਡੈਂਟਸ ਉੱਥੋਂ ਦੇ ਹੀ ਲੋਕਲ ਜਿਹੜੇ ਉਹ ਕੀਤੇ ਜਾ ਰਹੇ ਆ। ਬਟ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸਾਰਿਆਂ ਦਾ ਸਾਂਝਾ ਸਥਾਨ ਹੈ ਔਰ ਅਸੀਂ ਪੂਰੀ ਤਰ੍ਹਾਂ ਸਮਰੱਥ ਹਾਂ। ਗਵਰਨਮੈਂਟ ਵੱਲੋਂ ਵੀ, ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬੜੀ ਸਖਤ ਇਹਦੇ ਬਾਰੇ ਮੋਨੀਟਰਿੰਗ ਕੀਤੀ ਜਾ ਰਹੀ ਹੈ ਕਲੋਜ਼ਲੀ ਔਰ ਪੂਰੀ ਅਸੀਂ ਪੁਖਤਾ ਪ੍ਰਬੰਧ ਉੱਥੇ ਚੱਲ ਰਹੇ ਨੇ ਔਰ ਸਾਡੇ ਪਲੇਨ ਕਲੋਥਸ ਡਿਪਲੋਇਮੈਂਟ ਵੀ ਬੜੀ ਇਨ ਡੈਪਥ ਲੱਗੀ ਹੋਈ ਹੈ ਅਲੋਂਗ ਵਿਦ ਐਸਜੀਪੀਸੀ ਅਥਾਰਟੀਜ਼, ਉਹਨਾਂ ਦੇ ਤਾਲਮੇਲ ਨਾਲ। ਮੈਂ ਉਹੀ ਕਹਿ ਰਿਹਾ ਨਾ ਜੀ, ਹੁਣ ਦੇਖੋ, ਇਹਨੂੰ ਇੱਕਦਮ ਮੈਂ ਟਰਮ ਕਰਦੇ ਹਾਂ, ਇਨਵੈਸਟੀਗੇਸ਼ਨ ਇਨਵੈਸਟੀਗੇਟਿੰਗ ਏਜੰਸੀ ਵਾਸਤੇ ਠੀਕ ਨਹੀਂ ਹੁੰਦਾ। ਬਟ ਤੁਸੀਂ ਜਿੱਦਾਂ ਸਵਾਲ ਕੀਤਾ, ਉਹਦੀ ਮਤਲਬ ਇੰਡੀਕੇਸ਼ਨ ਇਸ ਤਰ੍ਹਾਂ ਦੀ ਜ਼ਰੂਰ ਹੈ ਕਿ ਮਿਸਚੀਵਸ ਐਲੀਮੈਂਟਸ ਇਹਨੂੰ ਮਤਲਬ ਇੱਕ ਫੀਅਰ ਸਾਈਕੋਸਿਸ ਕ੍ਰੀਏਟ ਕਰਨ ਨੂੰ ਜਾਂ ਆਪਣੀ ਇੱਕ ਮੀਡੀਆ ਪਬਲਿਸਿਟੀ ਲੈਣ ਨੂੰ ਡੈਫੀਨੇਟਲੀ ਇਦਾਂ ਦੀਆਂ ਚੀਜ਼ਾਂ ਯੂਜ਼ ਕਰ ਰਹੇ ਆ। ਬਟ ਅਸੀਂ ਇਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਹਾਂ ਔਰ ਤਾਂ ਕਿ ਪਬਲਿਕ ਦੀ ਔਰ ਸਾਡੇ ਜਿਹੜੇ ਸ਼ਰਧਾਲੂ ਨੇ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਕੋਈ ਵੀ ਊਣਤਾਈ ਨਾ ਰਹੇ।